ਬ- ਬਾਬਾ ਬਾਬਾ ਲਾਲ ਜੀ ਦਾ ਮੰਦਿਰ ਆ ਆਪਣਾ, ਜਦੋਂ ਜਾਈਏ ਅ, ਉਮਰਪੁਰਾ ਚੌਂਕ ਤੋਂ ਅੰਦਰ ਮੀਆਂ ਮਹੱਲੇ ਨੂੰ, ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ। ਉਹਦੇ ਸੰਬੰਧੀ ਅਸੀਂ ਮੁਕੱਦਮਾ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਜਿਹੜੀਆਂ ਚਾਰ ਗੋਲਕਾਂ ਤੋੜੀਆਂ, ਕਿੰਨਾ ਕੁ ਅਨੁਮਾਨ ਹੋਏਗਾ ਕੈਸ਼ ਦਾ?
ਲਗਭਗ ਅ, ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਅ, ਰਾਜ ਕੁਮਾਰ ਜੀ, ਉਹਨਾਂ ਦੱਸਿਆ ਲਗਭਗ ਇੱਕ ਲੱਖ ਰੁਪਏ ਦੇ ਕਹਿ ਰਹੇ ਆ।
ਕੀ ਮੁਕੱਦਮਾ ਦਰਜ ਕਰੋਗੇ ਉਹਨਾਂ ਨੂੰ?
ਉਹਨਾਂ ਦੇ ਮੁਕੱਦਮਾ ਚੋਰੀ ਦਾ ਦਰਜ ਕਰਾਂਗੇ ਜੀ।
ਅੱਜ ਸਵੇਰੇ ਤਕਰੀਬਨ ਦੋ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ, ਚਾਰ ਵਜੇ ਦੇ ਵਿੱਚ ਚਾਰ ਗੋਲਕਾਂ ਇੱਥੋਂ ਜਿਹੜੀਆਂ ਚੋਰੀ ਹੋ ਗਏ, ਆਪਾਂ ਬਾਹਰੋਂ ਚੁੱਕ ਕੇ ਲਿਆਏ ਆ। ਪੁਲਿਸ ਦੇ ਚਾਰ ਗੋਲਕਾਂ, ਇੱਕ ਪੰਜ ਹੋਏ, ਲਗਭਗ ਇਹਦੇ ਵਿੱਚ ਸਾਡੇ ਅੰਦਾਜ਼ੇ ਨਾਲ ਲੱਖ ਰੁਪਈਆ ਸੀਗਾ ਜਿਹੜਾ ਚੋਰ ਲੈ ਗਿਆ। ਇਹ ਦੋ ਤਿੰਨ ਵਾਰੀ ਪੁਲਿਸ ਵੀ ਸਵੇਰ ਦੀ ਆ ਚੁੱਕੀ ਹੈ, ਆਪਾਂ ਦਰਖਾਸਤ ਹੀ ਲਿਖਾਤੀ ਆ। ਆਪਾਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਕਿ ਇਹ ਜਿਹੜੇ ਚੋਰ ਹੈ, ਕੋਈ ਵੀ ਆ, ਪਿੰਡ ਚੋਂ ਜਾਂ ਕਲੋਨੀ ਚੋਂ ਜਾਂ ਸ਼ਹਿਰ ਦੇ ਚੋਂ, ਇਹ ਚੋਰਾਂ ਨੂੰ ਫੜਿਆ ਜਾਏ। ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣੀ ਚਾਹੀਦੀ।
ਕੋਈ ਸੀਸੀਟੀਵੀ?
ਕੋਈ ਇਹਦੇ ਵਿੱਚ ਸਾਡੇ ਮੰਦਿਰ ਦੇ ਵਿੱਚ ਕੈਮਰੇ ਤਕਰੀਬਨ ਸਾਰੇ ਚੱਲਦੇ ਸੀ। ਉਹਨਾਂ ਦੀ ਇੱਥੋਂ ਨੁੱਕਰ ਦੇ ਵਿੱਚੋਂ ਡੀਵੀਡੀ ਲਾ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁੱਟਤੀ ਹੈ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਇਹ ਜੋ ਵੀ ਹੋ ਰਿਹਾ, ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ। ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਹੈ, ਜ- ਉਹਦੇ ਮੰਦਿਰ ਦਾ ਸਾਰਾ ਹੀ ਸ਼ਿੰਗਾਰ ਜਿੰਨਾ ਵੀ ਆ, ਤਕਰੀਬਨ ਚਾਂਦੀ ਦੀਆਂ ਚੂੜੀਆਂ, ਹੋਰ ਵੀ ਸ਼ਿੰਗਾਰ ਸਾਰਾ ਹੀ ਲਾਹ ਕੇ ਲੈ ਗਏ ਆ। ਇੱਥੋਂ ਜਦੋਂ ਸਵੇਰੇ ਜ- ਬੀਬੀਆਂ ਜਿਹੜੀਆਂ ਸੇਵਾਦਾਰੀ ਆਣ ਕੇ ਉਹਨਾਂ ਚਾਰ ਵਜੇ ਦੇ ਕਰੀਬ ਬੂਹਾ ਖੋਲ੍ਹਿਆ, ਬੂਹਾ ਖੋਲ੍ਹਿਆ, ਤਕਰੀਬਨ ਬੂਹਾ ਖੁੱਲ੍ਹਾ ਆਏਗਾ। ਬੂਹਾ ਖੋਲ੍ਹ ਕੇ ਉਹਨਾਂ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ। ਉਹਨਾਂ ਨੇ ਚੁੱਕ ਮੈਨੂੰ ਸਾਢੇ ਚਾਰ ਵਜੇ ਫੋਨ ਕੀਤਾ, ਮੈਂ ਉਸੇ ਵੇਲੇ ਆ ਗਿਆ ਵਾਂ। ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ। ਫਿਰ ਆਪਾਂ ਸਾਰੇ ਆਸੇ-ਪਾਸੇ ਧਿਆਨ ਮਾਰਿਆ। ਧਿਆਨ ਮਾਰਨ ਤੋਂ ਬਾਅਦ ਜੋ ਵੀ ਗਾ ਸਾਰਾ ਚੈੱਕ ਕੀਤਾ। ਸਾਨੂੰ ਗੋਲਕਾਂ ਚਾਰ ਆਪਾਂ ਬਾਹਰੋਂ ਫੜ ਕੇ ਲਿਆਂਦੀਆਂ, ਜਿਹੜੀਆਂ ਗੋਲਕਾਂ ਬਾਹਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ, ਟੁੱਟੀਆਂ ਭੱਜੀਆਂ ਹੋਈਆਂ, ਖਾਲੀ ਕੀਤੀਆਂ ਹੋਈਆਂ। ਇੱਕ ਗੋਲਕ ਉਹਨਾਂ ਨੇ ਮੰਦਰ ਦੇ ਵਿੱਚ ਤੋੜੀ ਆ, ਉਹ ਬਿਲਕੁਲ ਖਾਲੀ ਕਰ ਗਏ ਆ।
ਚਾਰ ਗੋਲਕਾਂ ਬਾਹਰ ਪਈ, ਕਿੱਥੇ ਪਈਆਂ ਸੀ?
ਉਹ ਚਾਰ ਗੋਲਕਾਂ ਇੱਥੇ ਗਿੱਲ ਪੈਲਸ ਦੇ ਲਾਗੇ ਖਾਲੀ ਪਲਾਟ ਸੀਗਾ, ਉਹਦੇ ਵਿੱਚ ਉਹਨਾਂ ਨੇ ਸੁੱਟੀਆਂ ਹੋਈਆਂ ਸੀਗੀਆਂ। ਪੁਲਿਸ ਕੰਪਲੇਂਟ ਕੀਤੀ, ਦਰਖਾਸਤ ਲਿਖਾਤੀ ਆਪਾਂ, ਪੁਲਿਸ ਕੰਪਲੇਂਟ ਵੀ ਆਈ ਆ, ਲਿਖ ਕੇ ਲੈ ਗਈ ਆ। ਆਪਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ, ਸਾਰੀ ਜਿੰਨੀ ਵੀ ਆ ਸੇਵਾਦਾਰ ਏ, ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰਨੇ ਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ, ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ ਦੋ ਦੋ ਦਸ ਦਸ ਰੁਪਏ ਇਕੱਠੇ ਕਰਕੇ ਲਿਆਉਂਦੇ ਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂਹ ਤਰੱਕੀ ਕਰੀਏ। ਪਰ ਜੇ ਇੱਦਾਂ ਚੋਰੀਆਂ ਹੋਣ ਲੱਗੀਆਂ, ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ?